ਸਾਡਾ ਸਾਰੇ ਕਾਮ ਦਾ ਫਰਜ਼ ਬੰਦਾ ਸ਼ਹੀਦਾਂ ਨੂੰ ਨਮਸਕਾਰ ਕਰਨ ਦਾ ਤੇ ਜੋ ਸਿੱਖੀ ਦਾ ਕੋ ਕਾਮ ਲਈ ਚੰਗਾ ਕੰਮ ਕਰਦੇ ਨੇ ਉਹਨਾਂ ਦਾ ਮਾਨ ਸਨਮਾਨ ਰੋਣ ਦਾ ਕਿ ਅਸੀਂ ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਸੀਗਾ ਕਿ ਉਹਦੇ ਵਾਸਤੇ ਸਾਨੂੰ ਵੀ ਸਦਾ ਦਿੱਤਾ ਗਿਆ ਕਿ ਅਸੀਂ ਆਪਣੇ ਆਪ ਨੂੰ ਵੱਡੇ ਵੱਡੇ ਭਾਗ ਦੇ ਸਮਝਦੇ ਹਾਂ ਕਿ ਜਿਹੜਾ ਇਹਨਾਂ ਸੰਤਾਂ ਨੇ ਇਹਦਾ ਮਾਨ ਸਨਮਾਨ ਕਰ ਦਿੱਤਾ ਪਰ ਭਾਈ ਹਰ ਸਿੰਘ ਜਿਹਨਾਂ ਬੀ ਜਰਮਨੀ ਉਹਨਾਂ ਦਾ ਸਰਜੀਸ ਡਾਕਟਰ ਸਰਜੀਸ ਸਿੰਘ ਉਹਨਾਂ ਦਾ ਕਿ ਜਿਨ੍ਹਾਂ ਨੇ ਆਪਰਾਲਾ ਕੀਤਾ ਤੇ ਸ਼ਹੀਦਾਂ ਨੂੰ ਸਨਮਾਨ ਦਿੱਤਾ ਜਿਹੜੇ ਪੰਥਕ ਸਿਸਟਮ ਸਨਮਾਨ ਕੀਤਾ ਜਿਹੜਾ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਉਹ ਮਿਲਦਾ ਹੈ ਦਿਲ ਤੋਂ ਧੰਵਾਦ ਆ ਸੰਤਾਂ ਦਾ ਧੰਨਵਾਦ ਆ ਬਾਕੀ ਸ਼ਹੀਦ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ ਇੱਥੇ ਆ ਜੀ ਪਰਚੇ ਜਿਹੜਾ ਕਾਮਲੀ ਚੜ ਦੇ ਬੇਨਤੀ ਦੀ ਨੀ ਭਾਈ ਅੰਮ੍ਰਿਤ ਸਰਬਾਹਮੀ ਨੂੰ ਸੌਣੀ ਸਮਾਗਮ ਤੇ ਪੁੱਛਿਆ ਨਹੀਂ ਗਿਆ ਉਹ ਨਾ ਮਰ ਗਏ ਇਹ ਤੇ ਜੀ ਇਹ ਤੇ ਇਹ ਸਵਾਲ ਸਰਕਾਰਾਂ ਨੂੰ ਪੁੱਛੇ ਜਾਣੇ ਚਾਹੀਦੇ ਆ ਕਿ ਉਹਨਾਂ ਨੇ ਕਿਉਂ 4 ਤਰੀਕ ਤੋਂ ਬਾਅਦ ਤੱਕ ਅੱਜ ਤੱਕ ਕਿਉਂ ਨਹੀਂ ਉਹਨਾਂ ਦਾ ਇੰਦਿਕਮ ਕੀਤਾ ਉਹਨਾਂ ਨੂੰ ਸੌਂਚ ਪਾਉਣ ਦਾ ਤੇ ਬਾਕੀ ਚਲੋ ਸਾਡੇ ਤੋਂ ਓਟਾਸਰਾ ਗੁਰੂ ਮਹਾਰਾਜ ਤੇ ਆ ਤੇ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਆ ਕੋਈ ਚਿੰਤਾ ਤੋਂ ਦੀ ਲੋੜ ਨਹੀਂ ਗੁਰੂ ਮਹਾਰਾਜ ਕਰਨ ਦੀ ਕਿਰਪਾ ਕਿਉਂਕਿ ਸੰਗਤਾਂ ਨੂੰ ਭਾਰੀ ਉਮੀਦ ਉਹ ਜਿਹੜੇ ਇੰਤਿਆਰ ਕਰ ਰਹੇ ਨੇ ਉਹ ਦੇਖਣਾ ਨੂੰ ਹੋਣ ਦੇ ਕਾਰਨ ਕਿ ਸਮੇਂ ਦੇ ਕਿਹੜੇ ਇਹ ਮੈਨੂੰ ਸਰਕਾਰਾਂ ਦੀ ਬਦ ਨੀਤੀ ਗੈਸ ਕਰ ਸਕਦੇ ਆ ਕਿ ਜਿਹੜੇ ਲੋਕਾਂ ਨੂੰ ਜਿਹੜੀਆਂ ਭਾਵਨਾਵਾਂ ਨੂੰ ਫੇਸ ਪਹੁੰਚਾਉਂਦੇ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਕਾਫੀ ਦਿਨ ਸਮਾਸਿਕ ਕੰਮ ਨੂੰ ਇੰਤਜ਼ਾਮ ਕਰਨਾ ਚਾਹੀਦਾ ਸੀ ਔਰ ਹੁਣ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਹੁਣ ਵੀ ਉਹਨਾਂ ਨੇ ਜਲਦੀ ਜਲਦੀ ਜੋ ਇਹਨਾਂ ਦਾ ਚਿੰਨ੍ਹ ਨਿਸ਼ਾਨ ਸੋਚ ਲਈ ਜਾਵੇ ਤਾਂ ਬਾਕੀ ਗੱਲ ਹੋਈ ਮੈਸਟੈਪ ਦੀ ਹੈ ਜੀ ਅਗਲੀ ਕਾਰਵਾਈ ਦੀ ਅਗਲੀ ਕਾਰਵਾਈ ਅਜੇ ਦੇਖ ਰਹੇ ਹਾਂ ਅਸੀਂ ਸ਼ਾਇਦ ਉਹ ਇੱਕ ਦੋ ਦਿਨਾਂ ਤੱਕ ਕੋਈ ਕਰਕੇ ਮੀਟਿੰਗ ਆਪਣੇ ਸੋਚ ਜੀ ਨਾਲ ਕਿ ਅੱਗੇ ਕੀ ਕਰਨਾ ਚਾਹੀਦਾ ਉਹਦੇ ਵਾਸਤੇ ਕੋਈ ਕਾਨੂੰਨੀ ਕਾਰਵਾਈ ਜਾਂ ਕੋਈ ਸਮਾਜਿਕ ਦਵਾਵਾ ਕੀ ਕੀ ਕਰਨਾ ਉਹਦੇ ਵਾਸਤੇ ਸੰਗਠਨ ਨੂੰ ਕੀ ਸੋਚ ਉਹ ਸੰਗਠਨ ਨੂੰ ਤਾਂ ਅਪੀਲ ਇਹ ਹੋਏ ਕਿ ਚੜ੍ਹਦੀ ਕਲਾ ਜਰੋ ਗੁਰੂ ਮਹਾਰਾਜ ਭਲੇ ਕਰਦੇ ਵੀ ਨਿੱਤੇ ਦਿਨੀ ਨਾ ਮਤੀ ਪਾਦੀਕੇ ਦੇ ਪੁੱਤਰ ਨੇ ਇਹ ਗੱਲ ਕਰਤਾ ਕਿ ਉਹ ਵੀ ਇਲੈਕਸ਼ਨ ਲੜਨਗੇ ਚਲੋ ਉਹ ਵੀ ਉਹਨਾਂ ਦਾ ਸਲਾਗਨਤੀ ਕਰਕੇ ਦੇਖਦੇ ਹਾਂ ਕਿ ਉਹ ਲੈਣਾ ਚਾਹੁੰਦੇ ਆ ਤੇ ਕੋਈ ਨਹੀਂ ਉਹਨਾਂ ਦਾ ਸਪੋਰਟ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿੱਥੇ ਸਿੱਖ ਕੌਮ ਇਸ ਹਕੂਮਤ ਦੇ ਨਾਲ ਵਿਚਾਰਾਂ ਦੀ ਟੱਕਰ ਲੈ ਰਹੀ ਹੈ ਉੱਥੇ ਸਾਡੇ ਵਿਦੇਸ਼ਾਂ ਦੇ ਵਿੱਚ ਬੈਠੇ ਜਰਨੈਲ ਜਿਹੜੇ ਜ਼ੋਦੇ ਆ ਜਿਨ੍ਹਾਂ ਨੂੰ ਪੰਜਾਬ ਦਾ ਪੰਜਾਬੀ ਇੱਥੋਂ ਦਾ ਕੌਮ ਦਾ ਦਰਦ ਹੈ ਔਰ ਉਹ ਇੱਥੋਂ ਦੇ ਸੇਵਾ ਕਰਦੇ ਸਾਰੇ ਜੋਧਿਆਂ ਦਾ ਸਨਮਾਨ ਕਰਨਾ ਚਾਹੁੰਦੇ ਆ ਤੇ ਅੱਜ ਉਹਨਾਂ ਨੇ ਧੰਨਵਾਦੀ ਧੰਨਵਾਦੀ ਸਮਾਗਮ ਜਿਹੜਾ ਇੱਥੇ ਰੱਖਿਆ ਸੀ ਭਗਵਾ ਪਿੰਡ ਦੇ ਵਿੱਚ ਜੰਡਿਆਲੇ ਹਲਕੇ ਦੇ ਵਿੱਚ ਸੋ ਉੱਥੇ ਅੱਜ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਅਡੋਗੇੜ ਸਾਹਿਬ ਪਹੁੰਚੇ ਨੇ ਸਾਰੇ ਤੇ ਬੀਬੀ ਪਰਮਜੀਤ ਕੌਰ ਖਾਲੜਾ ਜੀ ਪਹੁੰਚੇ ਨੇ ਨਾਲ ਉੱਥੇ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਚੋਂ ਵੀ ਆਏ ਨੇ ਅੱਜ ਰਣਜੀਤ ਸਿੰਘ ਜੀ ਜੂਥ ਫੈਡਰੇਸ਼ਨ ਪਿੰਡ ਰਵਾਲਿਆਂ ਦੀ ਜ਼ਿੰਮੇਵਾਰੀ ਹੇਠ ਇਹ ਸਮਾਜ ਜਿਹੜਾ ਕਰਵਾਇਆ ਗਿਆ ਹੈ ਨਾਲ ਦੀ ਨਾਲ ਸਾਡੇ ਸਾਰੇ ਇੱਥੇ ਜਿੰਨੇ ਵੀਰ ਪਹੁੰਚੇ ਨੇ ਉਹਨਾਂ ਦਾ ਕਾਰਨ ਇਹ ਹੈ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਬਾਬਾ ਜਿਹੜੇ ਸਾਡੇ ਹਰਪਾਜਨ ਸਿੰਘ ਜੀ ਸਤਿਕਾਰਯੋਗ ਬਾਬਾ ਜੀ ਨੇ ਇਸ ਪ੍ਰੋਗਰਾਮ ਵਾਲੀ ਕਿਹਾ ਤੇ ਸਰਜੀਤ ਸਿੰਘ ਜੀ ਡਾਕਟਰ ਲੇਪਕ ਨੇ ਉਹਨਾਂ ਨੇ ਕੌਮ ਦਾ ਦਰਦ ਪਛਾਣਿਆ ਉਹ ਚਾਹੁੰਦੇ ਆ ਕਿ ਜਿੰਨਾ ਵੀ ਇੱਥੇ ਸੰਘਰਸ਼ ਹੁੰਦਾ ਹੈ ਉਹਨਾਂ ਨੂੰ ਹੋਰ ਬਲ ਮਿਲੇ ਤੇ ਸਾਡੀ ਜਿਹੜੀ ਆ ਗੁਲਾਮੀ ਦੀ ਜ਼ੰਜੀਰ ਟੁੱਟ ਸਕੇ ਸੋ ਗੁਲਾਮੀ ਕਿਸ ਹੱਦ ਤੱਕ ਹੈ ਸਾਡੇ ਗੁਰੂ ਗ੍ਰੰਥ ਸਾਹਿਬ ਦਰਬਾਰਾਂ ਦੇ ਵਿੱਚ ਸੇਫ ਨਹੀਂ ਸਾਡੇ ਸਿੰਘ ਵਿਦੇਸ਼ਾਂ ਦੇ ਵਿੱਚ ਸੇਫ ਨਹੀਂ ਆਊਟ ਆਫ ਕੰਟਰੀ ਦੇ ਵਿੱਚ ਆਊਟ ਆਫ ਏਰੀਆ ਦੇ ਵਿੱਚ ਪੰਜਾਬ ਦੇ ਵਿੱਚ ਹਰ ਥਾਂ ਤੇ ਸਾਨੂੰ ਗੋਲੀਆਂ ਦੇ ਘਾਟ ਉਤਾਰਿਆ ਜਾਂਦਾ ਹੈ ਅੱਜ ਹੱਦ ਇਥੋਂ ਤੱਕ ਕਿ ਸਾਡਾ ਜਿੱਤੇ ਹੋਇਆ ਪਾਰਲੀਮੈਂਟ ਮੈਂਬਰ ਜਿਹੜਾ ਉਹਨੂੰ ਉੱਥੇ ਜਾਣ ਦਾ ਮੌਕਾ ਨਹੀਂ ਦਿੱਤਾ ਹਕੂਮਤ ਨੇ ਕਾਰਨ ਕੀ ਕਿਉਂਕਿ ਉਹਨੇ ਇੱਕੋ ਹੀ ਗੱਲ ਕੀਤੀ ਸੀ ਨਸ਼ਾ ਬੰਦ ਤੇ ਅੰਮ੍ਰਿਤ ਸੰਚਾਰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੇ ਅੰਮ੍ਰਿਤ ਸੰਚਾਰ ਤੋਂ ਇੰਨਾ ਡਰ ਲੱਗਦਾ ਹੈ ਤੇ ਇਹਦਾ ਮਤਲਬ ਫਿਰ ਹਕੂਮਤ ਸਾਨੂੰ ਆਪਣਾ ਵੱਖਰਾ ਕਰ ਦੇ ਅਸੀਂ ਆਪਣਾ ਜਿਸ ਤਰੀਕੇ ਨਾਲ ਮਰਜੀ ਆਪਣਾ ਰਹੀਏ ਪਰ ਸਿੱਖ ਕੌਮ ਤਾਂ ਏਡੀ ਯੋਗਤਵੰਦ ਕੌਮ ਹੈ ਮੈਂ ਕਹਿੰਨਾ ਕਿ ਸਿੱਖਾਂ ਦੀ ਨਾ ਮੁਸਲਮਾਨਾਂ ਨਾਲ ਲੜਾਈ ਹੈ ਤੇ ਨਾ ਹਿੰਦੂਆਂ ਨਾਲ ਲੜਾਈ ਹੈ ਤੇ ਨਾ ਸਾਡੀ ਕਿਸੇ ਨਾਲ ਲੜਾਈ ਹੈ ਜੇ ਸਿੱਖ ਕੌਮ ਹੈਗੀ ਆ ਤੇ ਇਹਨਾਂ ਦਾ ਬਚਾਅ ਹੈ ਕਿਉਂਕਿ ਤਿਆਰ 83% ਕੁਰਬਾਨੀਆਂ ਦੇ ਕੇ ਤਾਂ ਅਸੀਂ ਇਹਨਾਂ ਨੂੰ ਆਜ਼ਾਦੀ ਦਿੱਤੀ ਹੈ ਤੇ ਜੇ ਆਜ਼ਾਦੀ ਦੇ ਕੇ ਸਾਨੂੰ ਆ ਖਮਿਆਜਾ ਭੁ ਤੇਰਾ ਮਤਲਬ ਅਸੀਂ ਗੁਲਾਮ ਹੀ ਚੰਗੇ ਸਾਂ ਕਿਉਂਕਿ ਹਿੰਦੂ ਤਾਂ ਉੱਥੇ ਇੱਥੇ ਆਜ਼ਾਦ ਹੋ ਗਏ ਮੁਸਲਮਾਨ ਪਾਕਿਸਤਾਨ 'ਚ ਆਜ਼ਾਦ ਹੋ ਗਏ ਤੇ ਸਿੱਖਾਂ ਨਾਲ ਉੱਥੇ ਜ਼ਿਆਦਾ ਤੇ ਨਾਲ ਸਿੱਖ ਇੱਥੇ ਜ਼ਿਆਦਾ ਇਹਦਾ ਮਤਲਬ ਸਾਰੇ ਬੰਨੇ ਗੁਲਾਮੀ ਆ ਤੇ ਗੁਰੂ ਗ੍ਰੰਥ ਸਾਹਿਬ ਸਾਂਝੀ ਵਾਲਤਾ ਦਾ ਉਪਦੇਸ਼ ਦਿੰਦਾ ਹੈ ਕਿ ਪੰਗਤ ਦੇ ਇੱਕ ਸੰਗਤ ਦੀ ਮੀਰੀ ਪੀੜੀ ਦੇ ਵਿੱਚ ਆਉਂਦਾ ਹੈ ਕਿ ਕੁਰਾਨ ਦੀ ਵੀ ਇੱਜ਼ਤ ਕਰੋ ਬਾਈਬਲ ਦੀ ਵੀ ਇੱਜ਼ਤ ਕਰੋ ਤੇ ਸਾਡੇ ਸਾਰੇ ਧਰਮਾਂ ਦਾ ਹੀ ਸਤਿਕਾਰ ਕਰੀਏ ਪਰ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੈਂ ਬਾਹਰ ਦੇ ਵਿਦੇਸ਼ ਵਾਲੇ ਵੀਰਾਂ ਦਾ ਸਾਰੇ ਦਾ ਕਰਨ ਵੀਰ ਸਿੰਘ ਦਾ ਨਾਲ ਸਰਜੀਤ ਸਿੰਘ ਡਾਕਟਰ ਲੇ ਇਕਕ ਸਾਹਿਬ ਦਾ ਸਾਡੇ ਸਤਿਕਾਰਯੋਗ ਨੇ ਜਿਨ੍ਹਾਂ ਨੇ ਸਾਨੂੰ ਅੱਜ ਮੈਡਲ ਦੇ ਕੇ ਸਨਮਾਨ ਕੀਤਾ ਹੈ ਸ੍ਰੋਪੇ ਪਾ ਕੇ ਸਨਮਾਨ ਕੀਤਾ ਨਾਲ ਸ਼ਮਸ਼ੀਰਾਂ ਦੇ ਕੇ ਮੇਰੀ ਪੀਲੀ ਦੇ ਮਾਲਕ ਛੇਵੇਂ ਪਾਸ਼ਾ ਨੇ ਸਾਨੂੰ ਸ਼ਮਸ਼ੀਰ ਬਖਸ਼ੀ ਹੈ ਔਰ ਉਹ ਸੋਨੇ ਦੀਆਂ ਸ਼ਮਸ਼ੀਰਾਂ ਦੇ ਕੇ ਸਨਮਾਨ ਕੀਤਾ ਹੈ ਇਹਦੇ ਨਾਲ ਸਾਡੇ ਹੌਸਲੇ ਬਲੰਦ ਹੁੰਦੇ ਆ ਸਾਨੂੰ ਕੌਮ ਦੀ ਲੜਾਈ ਲੜਨ ਦੇ ਵਿੱਚ ਦਿਰੜਤਾ ਆਉਂਦੀ ਹੈ ਸਾਨੂੰ ਮਹਿਸੂਸ ਹੁੰਦਾ ਹੈ ਕਿ ਅਸੀਂ ਬਾਹਰ ਬੈਠੇ ਵੀ ਸਾਡੇ ਜਿਹੜੇ ਜੋਧੇ ਆ ਉਹ ਕੌਮ ਦਾ ਦਰਦ ਰੱਖਦੇ ਪਛਾਣਦੇ ਆ ਔਰ ਅਸੀਂ ਚਾਹੁੰਦੇ ਆ ਕਿ ਬਾਬਾ ਰਪਾਜਨ ਸਿੰਘ ਜੀ ਨੇ ਜਿਹੜਾ ਪ੍ਰੋਗਰਾਮ ਲਿਖਿਆ ਉਹ ਇੱਕ ਸਲਾਘਾਯੋਗ ਹੈ ਤੇ ਅਸੀਂ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰੂ ਨਗਰੀ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਭੰਗਵਾ ਵਿਖੇ ਅਮਰ ਸ਼ਹੀਦ ਭਾਈ ਮਹਿਤਾਬ ਸਿੰਘ ਜੀ ਭੰਗੂ ਉਲਫ਼ ਭਾਈ ਹਰਦੇਵ ਸਿੰਘ ਜੀ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੇ ਵਿੱਚ ਜੂਝ ਕੇ ਸ਼ਹਾਦਤ ਦਾ ਜਾਨ ਪੀਤਾ ਅੱਜ ਗੁਰਦੁਆਰਾ ਬਾਬਾ ਜਵੰਦ ਸਿੰਘ ਜੀ ਵਿਖੇ ਉਹਨਾਂ ਦਾ ਮਹਾਨ ਸ਼ਹੀਦੀ ਸਮਾਗਮ ਮਨਾਇਆ ਗਿਆ ਬੜੀ ਸ਼ਰਧਾ ਭਾਵਪੂਰਕ ਚੜ੍ਹਦੀ ਕਲਾ ਦੇ ਨਾਲ ਇਹ ਜਿਹੜਾ ਸਮਾਗਮ ਆ ਉਹ ਹੋਇਆ ਜਿੱਥੇ ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਆ ਉਥੇ ਨਾਲ ਹੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਕੁਝ ਪੰਥਕ ਸ਼ਖਸੀਅਤਾਂ ਨੂੰ ਅਤੇ ਉਹਨਾਂ ਵਕੀਲ ਸਹਿਬਾਨਾਂ ਨੂੰ ਸਨਮਾਨਿਤ ਕੀਤਾ ਗਿਆ ਆ ਜਿਹੜੇ ਗਾਹੇ ਬਗਾਹੇ ਖਾਲਸਾ ਪੰਥ ਅਤੇ ਦੇਸ਼ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਆਵਾਜ਼ ਉਠਾਉਂਦੇ ਆ ਅਤੇ ਜਿਹੜੇ ਵਕੀਲ ਪੰਥਕ ਕੇਸਾਂ ਦੀ ਜਿਹੜੀ ਪੈਰਵਾਹੀ ਆ ਸਿੱਖ ਨੌਜਵਾਨਾਂ ਦੀ ਜਿਹੜੀ ਪੈਰਵਾਹੀ ਆ ਉਹ ਕਰਦੇ ਆ ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਧਰਮ ਸਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਸਨਮਾਨਿਤ ਕੀਤਾ ਗਿਆ ਹੈ ਇਹ ਜਿੰਨੀਆਂ ਵੀ ਸ਼ਖਸੀਅਤਾਂ ਦਾ ਸਨਮਾਨ ਹੋਇਆ ਆ ਇਹ ਬਾਬਾ ਹਰਭਜਨ ਸਿੰਘ ਜੀ ਜਰਮਨੀ ਵਾਲਿਆਂ ਵੱਲੋਂ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਮਾਨ ਸਨਮਾਨ ਕੀਤਾ ਗਿਆ ਆ ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਅੰਮ੍ਰਿਤਸਰ ਦੇ ਜਨਰਲ ਸਕੱਤਰ ਭਾਈ ਹਰਪਾਲ ਸਿੰਘ ਬਲੇਰ ਸਨ ਭਾਈ ਜਗਤਾਰ ਸਿੰਘ ਤਾਰਾ ਦੇ ਵਕੀਲ ਐਡਵੋਕੇਟ ਸਿਮਰਨਜੀਤ ਸਿੰਘ ਅਤੇ ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਭਾਈ ਇਮਾਨ ਸਿੰਘ ਖਾਰਾ ਅਤੇ ਸਰਦਾਰ ਹਰਪਾਲ ਸਿੰਘ ਖਾਰਾ ਅਤੇ ਸੇਖ ਜੂਤ ਫੈਡਰੇਸ਼ਨ ਭਿੰਡਰਾਂਵਾਦਾ ਦੇ ਮੁਖ ਸੇਵਾਦਾਰ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀਕਸਾਲ ਅਤੇ ਸੀਨੀਅਰ ਮੀਤ ਪ੍ਰਧਾਨ ਭਾਈ ਭੁਪਿੰਦਰ ਸਿੰਘ 6 ਜੂਨ ਜਨਰਲ ਸਕੱਤਰ ਭਾਈ ਗਗਨਦੀਪ ਸਿੰਘ 97 ਅਤੇ ਹੋਰ ਕਈ ਸ਼ਖਸੀਤਾਂ ਨੂੰ ਬਾਬਾ ਹਰਭਜਨ ਸਿੰਘ ਦੇ ਵੱਲੋਂ ਪੰਥਕ ਸੇਵਾਵਾਂ ਪ੍ਰਤੀ ਜੋ ਮਾਨ ਸਨਮਾਨ ਦਿੱਤਾ ਗਿਆ ਆ ਸੋ ਅਸੀਂ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਆ ਉਹਦੇ ਉੱਤੇ ਖੜੇ ਉਤਰਾਂਗੇ ਤੇ ਹੋਰ ਵੀ ਵੱਧ ਚੜ ਕੇ ਖਾਲਸਾ ਪੰਥ ਦੀ ਦੇਸ਼ ਪੰਜਾਬ ਦੀਆਂ ਜਿਹੜੀਆਂ ਸੇਵਾਵਾਂ ਆ ਉਹ ਨਿਭਾਵਾਂਗੇ ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਡਾਕਟਰ ਲੇਖਕ ਸੁਰਜੀਤ ਸਿੰਘ ਜਰਮਨੀ ਦਾ ਵੀ ਸਨਮਾਨ ਕੀਤਾ ਗਿਆ ਜਿਨ੍ਹਾਂ ਨੇ ਦੋ ਕਿਤਾਬਾਂ ਖਾਲਸਾ ਪੰਥ ਅਤੇ ਦੇਸ਼ ਪੰਜਾਬ ਦੀ ਝੋਲੀ ਦੇ ਵਿੱਚ ਪਾਈਆਂ ਆ ਤੇ ਗਾਹੇ ਬਗਾਹੇ ਪੰਥਕ ਜਥੇਬੰਦੀਆਂ ਦਾ ਪੰਥਕ ਸ਼ਖਸੀਤਾਂ ਦਾ ਜਿਹੜਾ ਸਾਥ ਆ ਉਹ ਦਿੰਦੇ ਆ ਰਹੇ ਆ ਅਸੀਂ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਜਿਹੜਾ ਆ ਉਹ ਯਾਦ ਰੱਖਾਂਗੇ ਕਿਉਂਕਿ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਕਾਰ ਦੇ ਲਈ ਪੰਥ ਦੀ ਚੜ੍ਹਦੀ ਕਲਾ ਦੇ ਲਈ ਜਿਹੜੀਆਂ ਸ਼ਹਾਦਤਾਂ ਆ ਉਹ ਦਿੱਤੀਆਂ ਤੁਸੀਂ ਦੇਖੋਗੇ ਅੱਜ ਜਗ੍ਹਾ-ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਆ ਨਸ਼ਾ ਜਿਹੜਾ ਆ ਉਹ ਇੰਨਾ ਵੱਧ ਚੁੱਕਾ ਹੋਇਆ ਆ ਤੇ ਹੋਰ ਵੀ ਅਲਾਮਤਾਂ ਨੂੰ ਪੰਥ ਅਵੇ ਪੰਜਾਬ ਨੂੰ ਘੇਰਿਆ ਹੋਇਆ ਬਹੁਤ ਸਾਰੀਆਂ ਅਲਾਮਤਾਂ ਨੇ ਸੋ ਇਨ੍ਹਾਂ ਅਲਾਮਤਾਂ ਦਾ ਇਨ੍ਹਾਂ ਬਰਿਆਈਆਂ ਦਾ ਜਿਹੜਾ ਟੱਕਰਾ ਕਰਨ ਦੇ ਲਈ ਜੁਲਮ ਦੇ ਖਿਲਾਫ ਬੋਲਣ ਦੇ ਲਈ ਗੁਰੂ ਕਾ ਖਾਲਸਾ ਜਿਹੜਾ ਅੱਜ ਵੀ ਸੰਘਰਸ਼ੀ ਰਿਹਾ ਸੀ ਬਾਬਾ ਹਰਪ੍ਰੀਤ ਸਿੰਘ ਜੀ ਜਰਮਨੀ ਅਤੇ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇਹ ਪਿੰਡ ਭਗਵਾਂ ਦੇ ਵਿੱਚ ਛੇਰ ਦੀ ਸਮਾਰਨ ਸਿਭਾਈ ਕਿਉਂਕਿ ਸਾਡੇ ਜਿਹੜਾ ਇਤਿਹਾਸ ਜਿਹੜਾ ਤਿੰਨ ਤੱਕ ਕੇ ਪਹਿਲਾਂ ਦੀ ਗੱਲ ਹੈ ਉਹਦੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਜਿਹਦੇ ਵਿੱਚ ਕੂਕਲੇਵਸ ਮੁਕਾਬਲੇ ਵੀ ਹੋਏ ਅਤੇ ਸੱਚੇ ਪੁੱਛਦੇ ਤੇ ਉਹ ਸਿੰਘਾਂ ਨੇ ਕਈ ਵਾਰੀ ਬਹੁਤ ਮੋੜ ਮੋੜ ਮੇ ਜਵਾਬ ਦਿੱਤੇ ਆ ਇਹ ਢੀਂਗ ਸਿੰਘ ਜਿਹੜਾ ਇਸੇ ਕੈਟੇਗਰੀ ਦੇ ਸੰਘ ਸੀਗੇ ਇਹ ਹਰ ਸਾਲ ਇਹ ਪ੍ਰੋਗਰਾਮ ਕਰਦੇ ਆ ਤੇ ਅੱਜ ਨਾਲ ਨਾਲ ਤੁਹਾਨੂੰ ਪਤਾ ਵੀ ਹੋਣੀ ਇਲੈਕਸ਼ਨ ਹੋ ਕੇ ਖੱਟੀ ਹੈ پارਲੀਮੈਂਟਰੀ ਤਾਂ ਉਹਦੇ ਵਿੱਚ ਜਿਹੜੀ ਟੀਮ ਨੇ ਬੁਰੀ ਲੀਡ ਕੀਤਾ ਕਾਰਵਾਈ ਕੀਤੀ ਉਹਨਾਂ ਨੂੰ ਵੀ ਜਰਮਨੀ ਦੀ ਸੰਗਤ ਕਰਨ ਸਨਮਾਨ ਦੇ ਤਾਈਆ ਤੇ ਮੈਂ ਇਸ ਸੰਬੰਧ ਦੇ ਵਿੱਚ ਆਈਆਂ ਸ਼ਹੀਦਾਂ ਦੀਆਂ ਵਰ੍ਹਿਆਂ ਤੇ ਤਾਂ ਅਸੀਂ ਜਾਣਦੇ ਹੀ ਜਾਂਦੇ ਹਾਂ ਤੇ ਇਹ ਸਾਡੀ ਮੈਸੰਡੀ ਆ ਕਿ ਤੁਹਾਡਾ ਸਾਡੇ ਲਾ ਬਾਸਲਾ ਸ਼ਾਂ ਦਾ ਸੱਚ ਬਾਹਰ ਕੱਢਿਆ ਸੀਗਾ ਤੇ ਸ਼ਹੀਦ ਕੋਈ ਵੀ ਹੋਣ ਸਾਡੇ ਬਹੁਤ ਸਨਮਾਨਯੋਗ ਹੈ ਤੇ ਅੱਜ ਜਿਹੜਾ ਮਨ ਪ੍ਰਾਪਤ ਹੁੰਦਾ ਜਦੋਂ ਸ਼ਹੀਦ ਪਰਿਵਾਰ ਨਾਲ ਰਲ ਕੇ ਸਾਡੇ ਜਿਹੜੇ ਮੋਢਵਾਰ ਬੰਦੇ ਆ ਗੁਰਦੁਆਰਾ ਦੇ ਪ੍ਰਬੰਧਕ ਉਹ ਸਾਰੇ ਰਲ ਕੇ ਜਦੋਂ ਸਮਾਗਮ ਕਰਦੇ ਆ ਸ਼ਹੀਦیاں ਮਨਾਉਂਦੇ ਆ ਤਾਂ ਇਹ ਕੌਣ ਦੀ ਚੰਗੀ ਕਦਰ ਨਹੀਂ ਕੀਤਾ ਨਹੀਂ ਇਹੋ ਜਿਹਾ ਸਮਾਗਮ ਹੁੰਦਾ ਜਿਹੜਾ ਰੱਬ ਦੇ ਨਾਲ ਰਿਸ਼ਤਾ ਕਿਉਂਕਿ ਅੱਜ ਕੱਲ ਦੀ ਨੌਜਵਾਨ ਪੀੜੀ ਸ਼ਹੀਦਾਂ ਸੰਧੂਆਂ ਨੂੰ ਯਾਦ ਭੁੱਲੀ ਜਾ ਰਹੀ ਹੈ ਨਹੀਂ ਜੀ ਭੁੱਲਣ ਵਾਲੀ ਤਾਂ ਕੋਈ ਗੱਲ ਨਹੀਂ ਸ਼ਹੀਦਾਂ ਦੇ ਪਰਿਵਾਰ ਤਾਂ ਨਹੀਂ ਭੁੱਲਦੇ ਪਰ ਕਈ ਵਾਰ ਉਹਨਾਂ ਕੋਲ ਕਪੈਸਿਟੀ ਕਪੈਸਿਟੀ ਨਹੀਂ ਹੁੰਦੇ ਵੀ ਉਹ ਕੋਈ ਇਸ ਤਰ੍ਹਾਂ ਸਮਾਗਮ ਕਰਾ ਸਕਣ ਸਾਲਾਨਾ ਵਰਸੀ ਕਰਾ ਸਕਣ ਵੈਗੁਰੂ ਕਿਰਪਾ ਕਰਨ ਕਿ ਅਮਰਪਾਲ ਹੋਰੀ ਬਾਹਰ ਆਉਣ ਤੇ ਸਿੱਖੀ ਸਿਧਾਂਤਾਂ ਦੇ ਅਨੁਸਾਰ ਅਸੀਂ ਫਿਰ ਵਰਸੀਆਂ ਜਿਹੜੀਆਂ ਮਨਾਉਣੀਆਂ ਸ਼ੁਰੂ ਕਰੀਏ ਦਿੱਤ ਦਿਨੀ ਸੋ ਸਮਾਗਮ ਤੇ ਅਮਰਪਾਲ ਨੇ ਪੂਰੀ ਕੀ ਸਕੇ ਇਹਦੇ ਬਾਰੇ ਕੀ ਕਹਿੰਦੇ ਨਹੀਂ ਜੀ ਉਹ ਇੱਕ ਪ੍ਰੋਟੋਕੋਲ ਹੈ ਮੈਂ ਸੁਣਦੀ ਆਂ ਕਿ ਮਤਲਬ ਆਲਦਾ ਉੱਥੇ ਮੈਂ ਸੁਣਿਆ ਵੀ ਸਪੀਕਰ ਮੈਂ ਖੁਦ ਸੁਣਿਆ ਵੀ ਸਪੀਕਰ ਨੇ ਤਿੰਨ ਵੀਰ ਉਹਨਾਂ ਦਾ ਨਾਮ ਅਨਾਉਂਸ ਕੀਤਾ ਹਾਜ਼ਰੀ ਲੱਗ ਗਈ ਉਹਨਾਂ ਦੀ ਹੈਨਾ ਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਉਹਨਾਂ ਨੂੰ ਕਿਵੇਂ ਉੱਥੇ ਹਾਜ਼ਰੀ ਲਵਾਉਂਦੀ ਹੈ ਕੀ ਉਹ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜਾਂ ਸੈਂਟਰ ਦੀ ਹੈ ਜਾਂ ਸਪੀਕਰ ਦੀ ਹੈ ਇਹ ਮਤਲਬ ਪ੍ਰਸ਼ਾਸਨ ਦੇ ਵੱਸ ਦੀ ਗੱਲ ਹੈ ਵੀ ਅਸੀਂ ਤਾਂ ਬਹੁਤ ਵੇਢੀਕ ਰਹੇ ਆਂ ਵੀ ਛੇਤੀ ਤੇ ਛੇਤੀ ਅਮਰਪਾਲ ਸੌਂ ਚੁੱਕੇ ਉਹਦਾ ਐਨਐਸਸੀ ਤੰਗ ਹੋਵੇ ਤੇ ਉਹ ਆ ਕੇ ਸੰਗਤਾਂ ਦੇ ਵਿੱਚ ਵੀ ਕਰ ਸਕਦਾ ਜੇ ਪਹਿਲੀ ਵਾਰ ਜਕਾਰਿਆਂ ਦੇ ਨਾਲ ਬੋਲਿਆ ਉਹ ਵੀ ਬਾਰੇ ਕੀ ਹੈ ਇਹ ਤੇ ਫਿਰ ਜਦੋਂ ਜਿਹੜੇ ਬੰਦੇ ਅਜੇ ਸਿੱਖ ਉੱਥੇ ਗਏ ਹਨਾ ਉਹਨਾਂ ਦਾ ਸਾਰਿਆਂ ਦਾ ਫਰਜ਼ ਵੀ ਬਣਦਾ ਹੈ ਨੇ ਕਈ ਹੋਰ ਵੀ ਕਮਿਊਨਿਟੀਆਂ ਜਿਹੜੀਆਂ ਪਾਰਟੀਆਂ ਦੇ ਵਿੱਚੋਂ ਅਜੇ ਸਿੱਖ ਜਾਂਦੇ ਆ ਪਰ ਫਿਰ ਵੀ ਉਹਨਾਂ ਨੂੰ ਨਾਰਾ ਤੇ ਗੁਰਸਾਲ ਦਾ ਹੀ ਬੁਲੰਦ ਕਰਨਾ ਚਾਹੀਦਾ ਮੇਰਾ ਖਿਆਲ ਹੈ ਮੈਂ ਸੁਣਿਆ ਹੈ ਅਮਰ ਆ ਬੀਬੀ ਸਿਮਰ ਹਰਸੀਮਰ ਤੋਂ ਕਰਨੇ ਵੀ ਖਤੇ ਬੁਲਾਈ ਆ ਤੇ ਇਹ ਤੇ ਗੁੰਜਣਗੇ ਜੀ ਜੇ ਸਰਕਾਰਾਂ ਸੂਤ ਨਹੀਂ ਆਉਂਦੀਆਂ ਤਾਂ ਮੈਨੂੰ ਲੱਗਦਾ ਹੈ ਕਿ 2027 ਚ ਫਿਰ ਆਮ ਹੀ ਗੁੰਜਣਗੇ ਇਹ ਮੇਰੀ ਤਮੰਨਾ ਵੀ ਹੈ ਤੇ ਲੋਕ ਵੀ ਚਾਹਤੇ ਵੀ ਪਹਿਲੇ ਤਾਂ ਬਹੁਤ ਜ਼ਿਆਦਾ ਧੰਨਵਾਦ ਕਰਦੀਆਂ ਜੀ ਸਮੂਹ ਜਿਹੜੇ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦੇ ਜਿਹੜੇ ਵਸਿੰਦੇ ਨੇ ਜਿਨ੍ਹਾਂ ਨੇ ਪੁਰਜ਼ੋਰ ਕੋਸ਼ਿਸ਼ ਕਰਕੇ ਤੇ ਭਾਈ ਅਮਰਿਤਪਾਲ ਸਿੰਘ ਨੂੰ ਜਿਤਾਇਆ ਇੱਕ ਜਿਹੜੀ ਪੰਜਾਬ ਦੀ ਆਵਾਜ਼ ਹੈ ਉਸ ਨੂੰ ਜਿਤਾਇਆ ਪਰ ਜੋ ਇੱਕ ਸਰਕਾਰ ਵੱਲੋਂ ਜੋ ਤੱਕ ਆ ਵੀ ਬਹੁਤ ਹੋ ਰਿਹਾ ਹੈ ਜਿਹੜੀ ਦੂਸਰੀ ਵਾਰ ਐਨਐਸਏ ਹੈ ਉਹਨੂੰ 1 ਸਾਲ ਤੱਕ ਐਕਸਟੈਂਡ ਕਰ ਦੇਣਾ ਪਰ ਇੱਥੇ ਇਹ ਵੀ ਗੱਲ ਦੇਖਣ ਵਾਲੀ ਹੈ ਵੀ ਪੰਜਾਬ ਦੇ ਵਸਿੰਦਿਆਂ ਤੋਂ ਪੱਖ ਤੋਂ ਕੋਈ ਕਮੀ ਨਹੀਂ ਰਹੀ ਜੀ ਪੰਜਾਬ ਵਾਸੀਆਂ ਨੇ ਮੈਨੂੰ ਯਾਦ ਆ ਜਦੋਂ ਇਸ ਭੰਗਵੇਂ ਪਿੰਡ ਆਈ ਸੀ ਤਾਂ ਜਦੋਂ ਚੋੜ ਮਹੀਮ ਦੇ ਦੌਰਾਨ ਤਾਂ ਸਾਹਮਣੇ ਜੋ ਬਹੁਤ ਵੱਡਾ ਇੱਕ ਲੰਗਰ ਹਾਲ ਹੈ ਉਥੇ ਬੜਾ ਵੱਡਾ ਸਮਾਗਮ ਸੀ ਤਾਂ ਸਾਡੇ ਨਾਲ ਕੁਝ ਵਕੀਲ ਸਹਿਬਾਨ ਸਨ ਜਿਹੜੇ ਫਤਿਹਗੜ੍ਹ ਸਾਹਿਲ ਦੀ ਧਰਤੀ ਤੋਂ ਆਏ ਸੀ ਕੋਈ ਸ਼੍ਰੀ ਮੁਕਸਰ ਸਾਹਿਬ ਤੋਂ ਕੋਈ ਸੰਗਰੂਰ ਹਲਕੇ ਤੋਂ ਕੋਈ ਆਨੰਦਪੁਰ ਸਾਹਿਬ ਤੋਂ ਤਾਂ ਉਦੋਂ ਪੂਰੇ ਪੰਜਾਬ ਨੇ ਖੰਭਲਾ ਮਾਰਿਆ ਸੀ ਤੇ ਇਹ ਮੈਂ ਸਮਝਦਾ ਇਹ ਜਿਹੜਾ ਕਾਰਜ ਹੈ ਇਹ ਸਿਰੇ ਚੜਾਇਆ ਸੀ ਤੇ ਅੱਜ ਵੀ ਇੱਥੇ ਜੋ ਸ਼ਹੀਦ ਪਾਈ ਮਹਿਤਾਬ ਸਿੰਘ ਜੀ ਭੰਗੂ ਹਰਾਂ ਦੇ ਜਿਹੜਾ ਸ਼ਹੀਦੀ ਸਮਾਗਮ ਹੈ ਉੱਥੇ ਪਹੁੰਚੇ ਆ ਜਿਹੜੇ ਸ਼ਹੀਦ ਨੇ ਸਾਡੇ ਜਿਵੇਂ ਸਾਡੀ ਕਾਮ ਚ ਆਖਿਆ ਜਾਂਦਾ ਵੀ ਅੰਗ ਸੰਗ ਜਿਹੜੇ ਸਾਡੇ ਸ਼ਹੀਦ ਰਹਿੰਦੇ ਨੇ ਤੇ ਫੇਰ ਕਾਮ ਐਡੇ ਵੱਡੇ ਜਿਹੜੇ ਫੈਸਲੇ ਹੁੰਦੀ ਹੈ ਉਹ ਲੈ ਸਕਦੀ ਹੁੰਦੀ ਹੈ ਤਾਂ ਸ਼ਹੀਦਾਂ ਦੀ ਲਸਾਨੀ ਕੁਰਬਾਨੀ ਨੂੰ ਸਜਦਾ ਹੈ ਤੇ ਇੰਜੀ ਜਿਹੜੇ ਸ਼ਹੀਦਾਂ ਦੇ ਜਿਹੜੇ ਸਮਾਗਮ ਨੇ ਜਿਹੜੇ ਜੋੜ ਮੇਲੇ ਨੇ ਤੇ ਇਹ ਸਾਰੇ ਮਨਾਉਣੇ ਚਾਹੀਦੇ ਆ ਜੀ ਹੂੰ ਬੀਤੇ ਦਿਨੀ ਸੋ ਸਮਾਗਮ ਤੇ ਪੁੱਜ ਨਹੀਂ ਸਕੇ ਅਮਰਪਾਲ ਸਿੰਘ ਜੀ ਉਹਨੇ ਬਾਰੇ ਕੀ ਕਹਿੰਦੇ ਨਹੀਂ ਦੇਖੋ ਜਿੱਥੋਂ ਤੱਕ ਅ ਅਸੀਂ ਇੱਕ ਐਪਲੀਕੇਸ਼ਨ ਵੀ ਲਾਈ ਹੋਈ ਹੈ ਵੀ ਭਾਈ ਅਮਰਤਪਾਲ ਸਿੰਘ ਨੂੰ ਜਿਹੜੀ ਸੌ ਚੁਕਾਈ ਜਾਵੇ ਕਿਉਂਕਿ ਦੇਖੋ ਜੋ ਸੰਵਿਧਾਨ ਦਾ ਆਰਟੀਕਲ 99 ਹੈ ਤਾਂ ਉਸ ਦੇ ਅਕੋਰਡਿੰਗ ਜਿਹੜਾ ਸੌ ਚੁਕਣਾ ਉਹ ਇੱਕ ਸੰਵਿਧਾਨਕ ਹਾਕਾ ਹਰੇਕ ਚੁਣੇ ਹੋਏ ਨਮਾਇਦੇ ਦਾ ਜਿਹੜਾ ਪਾਰਲੀਮੈਂਟ 'ਚ ਜਾਂਦਾ ਹੈ ਤਾਂ ਉਹ ਸੌ ਜੋ 100% ਹੋਣੀ ਹੋਣੀ ਹੈ ਤਾਂ ਉਹ ਜੋ ਮੇਰੀ ਜਾਣਕਾਰੀ ਸੀ ਵੀ ਜਿਹੜੀ ਫਾਈਲ ਹੈ ਉਹ ਲੋਕ ਸਭਾ ਦੇ ਸਖਤਰ ਕੋਲ ਪੈਂਡਿੰਗ ਹੈ ਤੇ ਉਹਨਾਂ ਨੇ ਉਸ ਤੋਂ ਬਾਅਦ ਉਸ ਤੇ ਕਾਰਵਾਈ ਪ੍ਰੋਸੀਜਰ ਦੱਸਣਾ ਵੀ ਕਿਵੇਂ ਹੋਣਾ ਤਾਂ ਉਸ ਤੇ ਡਿਲੇ ਜ਼ਰੂਰ ਹੋ ਸਕਦਾ ਹੈ ਪਰ ਜਿਹੜੀ ਸੌ ਹੈ ਉਹ 100% ਹੋਊਗੀ ਹੋਊਗੀ ਕਾਰਨ ਕਿ ਦਾ ਸਮਝੇ ਪੰਜਾਬ ਸਰਕਾਰ ਜਾਂ ਸੈਂਟਰ ਗਵਰਨਰ ਇਹ ਦੇਖੋ ਦੋਵਾਂ ਸਰਕਾਰਾਂ ਦਾ ਹੀ ਤਾਲਮੇਲ ਦੇ ਵਿੱਚ ਕੁਝ ਡਿਲੇ ਹੋ ਰਿਹਾ ਹੈ ਜਿਸ ਤੱਕ ਮੇਰੀ ਨੋਲੇਜ ਜਿਤ ਤੱਕ ਮੈਨੂੰ ਜਾਣਕਾਰੀ ਹੈ ਤੇ ਇਹ ਛੇਤੀ ਮੇਰੇ ਸਾਹਮਣੇ ਹੱਲ ਹੋ ਜਾਣਾ ਤੇ ਭਾਈ ਅਮਰਿਤਪਾਲ ਸਿੰਘ ਛੇਤੀ ਸੌ ਚੱਕਣਗੇ ਸਪੀਕਰ ਸਾਹਿਬ ਵੱਲੋਂ ਕੱਲ ਐਲਾਨ ਵੀ ਕੀਤਾ ਗਿਆ ਭਾਈ ਅਮਰਿਤਪਾਲ ਦਾ ਨਾਮ ਵੀ ਲਿੱਤਾ ਗਿਆ ਜਗਾਰੇ ਵੀ ਲੱਗੇਗੇ ਉਹਨਾਂ ਬਾਰੇ ਨਹੀਂ ਉਹ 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 ਤਾਂ ਹੈ ਹੀ ਜੀ ਦੇਖੋ ਉਹ ਤਾਂ ਜਿਹੜੀ ਸੰਵਿਧਾਨਕ ਪ੍ਰਕਿਰਿਆ ਹੈ ਉਹ ਤਾਂ ਫਾਲੋ ਕਰਨੀ ਕਰਨੀ ਹੈ ਜੀ ਹੈਨਾ ਸਪੀਕਰ ਸਾਹਿਬ ਨੇ ਜਿਹੜਾ ਨਾਮ ਉੱਥੇ ਬੋਲਿਆ ਗਿਆ ਹੈ ਤੇ ਉਹ ਭਾਈ ਅਮਰਿਤਪਾਲ ਸਿੰਘ ਦੀ ਸੌਂ ਵੀ ਹੋਵੇਗੀ ਲਾਜ਼ਮੀ ਹੋਵੇਗੀ ਇਸ ਕੋਈ ਸ਼ੰਕਾ ਵਾਲੀ ਗੱਲ ਨਹੀਂ ਹੈ ਪਰ ਜਿਹੜਾ ਸਮੇਂ ਦਾ ਡਿਲੇ ਇਸ ਹਫਤੇ ਜਾਂ ਅਗਲੇ ਹਫਤੇ ਤੱਕ ਮੇਰੇ ਹਿਸਾਬ ਨਾਲ ਸੌ ਚੁੱਕ ਸਮਾਗਮ ਹੋ ਜਾਣਾ ਚਾਹੀਦਾ ਹੈ ਜੀ ਇਹ ਭਾਈ ਸਾਹਿਬ ਨਾਲ ਮੇਲ ਹੋਇਆ ਜਾਂ ਗੱਲਬਾਤ ਹੋਈ ਕਿਉਂਕਿ ਜੇ ਐਮਪੀ ਬਣਨ ਤੋਂ ਪਹਿਲਾਂ ਜੇਲ੍ਹ ਦਾ ਬੁਦਦਵਾਰ ਆ ਕੀ ਸੀ ਹੁਣ ਕੀ ਬੁਦਦਵਾਰ ਆ ਨਹੀਂ ਦੇਖੋ ਮੈਂ ਉਹਨਾਂ ਨੂੰ ਉਹਨਾਂ ਦੇ ਕਾਗਜ਼ ਭਰਨ ਦੇ ਸਮੇਂ ਮਿਲਿਆ ਸੀ 9 10 ਤੇ 11 ਮਈ ਨੂੰ ਉਸ ਤੋਂ ਆ ਮੁਲਾਕਾਤ ਨਹੀਂ ਹੋਈ ਪਰ ਇਸੇ ਹਫਤੇ ਦੋ ਦਿਨ ਬਾਅਦ ਚ ਮੈਂ ਜੋ ਚੱਲੇ ਆ ਉੱਥੇ ਸਾਰੇ ਸਿੰਘਾਂ ਨੂੰ ਮਿਲ ਤੇ ਉਸ ਦੇ ਸਮੇਂ ਜੋ ਗੱਲਬਾਤ ਕਰਾਂਗੇ ਜੀ ਸੰਗਤ ਨੂੰ ਕੀ ਪੀ ਲਿਆ ਜੀ ਕਿਉਂਕਿ ਸੰਗਤ ਬੜੇ ਸ਼ਾਨਾ ਭਾਈ ਸਾਹਿਬ ਦੀ ਬੇਟਾ ਸੰਗਤ ਨੂੰ ਇਹੋ ਅਪੀਲ ਹੈ ਜੀ ਵੀ ਆਪਾਂ ਹੁਣ ਇੱਕ ਨਵੀਂ ਭਾਈ ਅਮਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਨਵੀਂ ਸੁਹਿਰਦ ਸਿਆਸਤ ਦੀ ਆਪਾਗਾਜ਼ ਕਰੀਏ ਜਿਹੜੀਆਂ ਜਿਹੜਾ ਕਿ ਜਿਵੇਂ ਕਿ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਹੋਰਾਂ ਦੇ ਜਿਹੜੇ ਸਿਧਾਂਤਾਂ ਦੇ ਉੱਪਰ ਮਨੁੱਖੀ ਹੱਕਾਂ ਦੀ ਪੈਰਵੀ ਕਰਦੇ ਆ ਹੋયા ਇੱਕ ਨਵਾਂ ਪੰਥਕ ਤੇ ਇੱਕ ਜਿਹੜੀ ਖੇਤਰੀ ਧਿਰ ਸਿਰਜੀਏ ਤੇ ਇੱਕ ਪੰਜਾਬ ਨੂੰ ਵਾਕਿ ਹੀ ਇੱਕ ਰੰਗਲਾ ਪੰਜਾਬ ਬੁਲਾਉਣ ਦੇ ਚਲੀਏ ਨਾ ਕਿ ਕੋਈ ਐ ਜਿਵੇਂ ਝੂਠ ਫਰੇਬ ਇਹਨਾਂ ਕਾਮਰੇਡਾਂ ਨੇ ਕੀਤੇ ਆ ਉਹ じゃ ਕੁਝ ਵੀ ਨਹੀਂ ਇੱਕ ਨਿਰੋਲ ਇੱਕ ਜਿਹੜੀ ਸਾਡੀ ਖੇਤਰੀ ਤੇ ਰਹੇ ਜਿਹੜੇ ਪੰਜਾਬ ਦੇ ਹਰੇਕ ਪੱਖ ਤੋਂ ਮੈਂ ਕਹੂੰਗਾ ਹੱਕਾਂ ਦੀ ਜਿਹੜੀ ਪੈਰਵਾਈ ਹੈ ਚਾਰਾ ਜੋਈ ਕਰ ਸਕੀਏ ਤਾਂ ਆਪਾਂ ਇੱਕ ਇੱਕ ਅਜੀਹੀ ਸੁਹਿਰਦ ਸਿਆਸਤ ਸਿਰਜਣ ਵੱਲ ਰੁਕ ਕਰੀਏ ਇਹੀ ਸੰਗਤ ਨੂੰ ਬੇਨਤੀ ਹੈ ਇਥੋਂ ਦਮਦਮਿਤਕਸਾਲ ਭਾਈ ਰਣਜੀਤ ਸਿੰਘ ਤੇ ਹੋਰ ਜਿਹੜੇ ਨਾਲ ਸਿੱਖ ਜਥੇਬੰਦੀਆਂ ਨੇ ਉਹਨਾਂ ਨੇ ਅੱਜ ਇੱਥੇ ਸ਼ਹੀਦੀ ਗੁਰਪੁਰਪ ਤੇ ਭਰਾ ਕੇ ਸਾਨੂੰ ਬੁਲਾਇਆ ਤੇ ਉਹਨਾਂ ਨੇ ਸਨਮਾਨ ਕੀਤਾ ਕਿ ਅਸੀਂ ਜੋ ਵੀ ਅੱਜ ਤਿੱਕਰ ਇਸ ਸੰਬੰਧੀ ਜਾਂ ਇਲੈਕਸ਼ਨ ਸੰਬੰਧੀ ਜਾਂ ਭਾਈ ਅਮਰਤਪਾਲ ਸੰਬੰਧੀ ਅਸੀਂ ਕੋਈ ਵੀ ਨਿੱਕੀ-ਮੋਟੀ ਕੋਈ ਵੀ ਸੇਵਾ ਕੀਤੀ ਤਾਂ ਉਹਨਾਂ ਨੇ ਸਾਨੂੰ ਸਨਮਾਨਿਤ ਕੀਤਾ ਤੇ ਮੈਂ ਇਹ ਸਾਰੇ ਗੁਰਦੁਆਰਾ ਸਰਬਾਨ ਤੇ ਕਮੇਟੀ ਦਾ ਤੇ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਹਾਂ। ਇਹ ਪਿਛਲੇ ਦਿਨੀ ਭਾਈ ਸਾਹਿਬ ਲੋ ਸੌ ਸਮਾਗਮ ਤੇ ਫੁੱਟੇ ਗਏ ਉਹਨਾਂ ਦਾ ਦੇਖੋ ਸੌ ਸਮਾਗਮ ਤੇ ਨਾਂ ਭੇਜਣਾ ਇੱਕ ਪੰਜਾਬ ਦੀ ਸਰਕਾਰ ਦੀ ਬੜੀ ਨਲੇਕੀ ਹੈ ਜੋ ਉਹਨਾਂ ਨੂੰ ਬੜੀ ਮਹਿੰਗੀ ਪੈਣੀ ਆਉਣ ਵਾਲੇ ਸਮੇਂ ਦੇ ਅੰਦਰ ਦੇਖੋ ਕੱਲ ਨਾਂ ਲਿਆ ਗਿਆ 12:30 12 ਵਜੇ ਦਾ ਨਾਂ ਪਾਈ ਅਮਰਤਪਾਲ ਦਾ ਪਾਰਲੀਮੈਂਟ ਚ ਲਿਆ ਗਿਆ ਉਹ ਨਹੀਂ ਪਹੁੰਚ ਸਕਿਆ ਪਚਾਉਣਾ ਕਿੰਨੇ ਸੀ ਪੰਜਾਬ ਸਰਕਾਰ ਨੇ ਸੋ ਇੱਕ ਬੜੀ ਮੈਂ ਨਲਕੀ ਕਹੂੰਗਾ ਇਹਨਾਂ ਤੇ ਜਾਣਬੁੱਝ ਕੇ ਕੀਤਾ ਗਿਆ ਪੰਜਾਬ ਦੇ ਅੰਦਰ ਬਾਕੀ ਮੈਨੂੰ ਇੱਕ ਵੱਡੀ ਖੁਸ਼ੀ ਇਹ ਹੈ ਕਿ ਜੋ ਪੰਜਾਬ ਦੀ ਗੱਲ ਮੈਂ ਚਾਹੁੰਦਾ ਸੀ 4 ਜੂਨ ਨੂੰ ਮੈਂ ਕਿਹਾ ਸੀ ਕਿ ਪੰਥਕ ਹਵਾਵਾਂ ਚੱਲਣਗੀਆਂ ਪੰਜਾਬ ਦੀਆਂ ਤੇ ਕੱਲ ਬੜਾ ਵਧੀਆ ਲੱਗਿਆ ਕਿ ਜਿਹੜੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਕਾਰਿਆਂ ਤੋਂ ਗੱਲ ਸ਼ੁਰੂ ਹੁੰਦੀ ਹੈ ਤਾਂ ਉੱਥੇ ਪੰਜਾਬੀ ਸੌਂ ਚੁੱਕੀ ਜਾਂਦੀ ਹੈ ਤੇ ਉਹੀ ਲਬਜ ਬੋਲੇ ਜਾਂਦੇ ਨੇ ਸੋ ਭਾਈ ਅਮਰਤਪਾਲ ਦੀ ਜਿਹੜੀ ਜਿੱਤ ਹੈ ਮੈਨੂੰ ਲੱਗਦਾ ਪੰਜਾਬ ਦੀ ਫਿਜ਼ਾ ਨੂੰ ਚੇਂਜ ਕਰੇਗੀ ਆ ਨੈਕਸਟ ਸਟੈਪ ਕੀ ਹੈ ਜੀ ਭਾਈ ਸਾਹਿਬ ਦੇਖੋ ਜਦੋਂ ਭਾਈ ਅਮਰਤਪਾਲ ਬਾਹਰ ਆਉਂਦੇ ਨੇ ਤਾਂ ਅਸੀਂ ਇਹੀ ਬੇਨਤੀ ਕੀਤੀ ਹੈ ਇੱਥੋਂ ਦੇ ਮਾਝੇ ਦੀ ਧਰਤੀ ਤੋਂ ਕਿ ਇੱਥੋਂ ਇੱਕ ਅਕਾਲੀ ਦਲ ਜਿਹੜਾ ਪੁਰਾਣਾ ਜਿਹੜਾ ਖਤਮ ਹੋਇਆ ਸੀ ਜਿਹੜਾ ਡੇਰਾਬਾਦ ਦੇ ਵਿੱਚ ਉਲਝ ਗਿਆ ਹੈ ਮੈਂ ਕਹੂੰਗਾ ਡੇਰਾ ਪ੍ਰੇਮੀ ਬਣ ਗਏ ਸੀ ਉਹ ਉਸ ਤੋਂ ਬਾਅਦ ਸਾਡਾ ਅਕਾਲੀ ਦਲ ਨਵਾਂ ਸ਼ੁਰੂ ਹੋ ਗਿਆ ਤੇ ਪਿਛਲੇ ਦਿਨ ਕੱਲ ਬੀਤੇ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਮੀਟਿੰਗ ਕੀਤੀ ਗਈ ਸ਼੍ਰੋਮਣੀ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਚੱਟਣ ਪਰ ਗਿਆ ਇਹ ਬਹੁਤ ਕੁਝ ਹੋਣਾ ਹੁਣ ਦੇਖੋ ਰਾਜ ਹੈ ਉਹਨਾਂ ਚੱਕਰ ਰਹਿੰਦਾ ਹੁੰਦਾ ਜਿੰਨਾ ਚਿਰ ਮਹਾਰਾਜ ਦੀ ਕਿਰਪਾ ਜਦੋਂ ਆਪਾਂ ਉਹਦੇ ਉਲਟ ਚੱਲ ਗਏ ਡੇਰੇ ਨੂੰ ਪ੍ਰਮੋਟ ਕੀਤਾ ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ ਸੀ ਪੰਜਾਬ ਦੇ ਅੰਦਰ ਉਸ ਦਿਨ ਹੀ ਇਹ ਪਿੱਛੇ ਮੁੜ ਗਿਆ ਸੀ ਉਹ ਸਾਡੇ ਵਰਗੇ ਨਲਾਇਕ ਲੋਕ ਸੀ ਜਿਹੜੇ ਪਿੱਛੇ ਨਹੀਂ ਹਟੇ ਜਿਨ੍ਹਾਂ ਦੇ ਖੁਦਾ ਦੀ ਜਿਨ੍ਹਾਂ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਿਆਂ ਦੀ ਤਹੀਨ ਹੋਈ ਹੋਵੇ ਪੰਜਾਬ 'ਚ ਗੁਰੂ ਗ੍ਰੰਥ ਸਾਹਿਬ ਦੀ ਤਹੀਨ ਹੋਵੇ ਪੰਜਾਬ 'ਚ ਉਹ ਡੇਰਾ ਪ੍ਰਮੋਟ ਕੀਤਾ ਜਾਵੇ ਤੇ ਸਰਦਾਰ ਸਾਹਿਬ ਤੇਰੀ ਕੁਰਸੀ ਕਿੱਥੋਂ ਰਹਿਣੀ ਹੈ ਇਹ ਨਹੀਂ ਰਹਿਣੀ ਇਹ ਜਾਣੀ ਜਾਏ